ਕਲਕੱਤਾ ਵਿੱਚ ਜਿੱਥੇ ਡਾਕਟਰ ਮੌਮਿਤਾ ਦੇ ਨਾਲ ਹੋਏ ਰੇਪ ਅਤੇ ਕਤਲ ਮਾਮਲੇ ਤੋਂ ਬਾਅਦ ਪੂਰੇ ਦੇਸ਼ ਭਰ ਦੇ ਵਿੱਚ ਸ਼ੋਕ ਅਤੇ ਰੋਸ ਦੀ ਲਹਿਰ ਹੈ, ਉੱਥੇ ਹੀ ਜੇਕਰ ਅਸੀਂ ਪਠਾਨਕੋਟ ਦੀ ਗੱਲ ਕਰੀਏ ਤਾਂ ਪਠਾਨਕੋਟ ਦੇ ਵਿੱਚ ਸਮੂਹ NGO ਦੀ ਜਿਹੜੇ ਪ੍ਰਤੀਨਿਧੀ ਨੇ, ਉਹਨਾਂ ਦੇ ਵੱਲੋਂ, ਮਹਿਲਾਵਾਂ ਦੇ ਵੱਲੋਂ ਭਾਰੀ ਇਕੱਠ ਕੀਤਾ ਗਿਆ ਤੇ ਇਕੱਠ ਬੁਲਾ ਕੇ ਸ਼ੋਕ ਸਭਾ ਜਿਹੜੀ ਹੈ ਉਹ ਸਮਰਪਿਤ ਕੀਤੀ ਗਈ ਹੈ ਡਾਕਟਰ ਮੌਮਿਤਾ ਨੂੰ, ਜੋ ਕਿ ਸਾਡੇ ਵਿੱਚ ਹੁਣ ਨਹੀਂ ਰਹੇ, ਤੇ ਉਹਨਾਂ ਨੂੰ ਜਿਹੜਾ ਹੈ ਸ਼ਰਧਾ ਸੁਮਨ ਅਰਪਿਤ ਕਰਨ ਦੇ ਲਈ ਇਹ ਸ਼ੋਕ ਸਭਾ ਜਿਹੜੀ ਹੈ ਉਹ ਲੇਡੀਜ਼ ਦੇ ਵੱਲੋਂ ਬੁਲਾਈ ਗਈ ਹੈ। ਤਮਾਮ NGOs ਦੀ ਲੇਡੀਜ਼ ਜਿਹੜੀਆਂ ਨੇ, ਮਹਿਲਾਵਾਂ ਜਿਹੜੀਆਂ ਨੇ, ਉਹ ਇਕੱਠੇ ਹੋ ਕੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ, ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਜਿਹੜੇ ਵੀ ਦੋਸ਼ਵਾਰ ਨੇ, ਜਿਹੜੇ ਵੀ ਦੋਸ਼ੀ ਨੇ ਇਸ ਕਤਲਕਾਂਡ ਦੇ ਵਿੱਚ, ਜਿਨ੍ਹਾਂ ਨੇ ਅਜਿਹਾ ਕਾਂਡ ਜਿਹੜਾ ਉਹ ਕੀਤਾ ਹੈ ਜੋ ਕਿ ਪੂਰੇ ਸਮਾਜ ਨੂੰ ਸ਼ਰਮਸਾਰ ਹੋਣ ਤੇ ਮਜਬੂਰ ਕਰ ਰਹੇ ਨੇ, ਉਹਨਾਂ ਨੂੰ ਜਿਹੜੀ ਹੈ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਫੜਿਆ ਜਾਏ ਤਾਂ ਕਿ ਇੱਕ ਚੰਗਾ ਸੁਨੇਹਾ ਸਮਾਜ ਨੂੰ ਮਿਲ ਸਕੇ, ਜਿੱਥੇ ਕਿ ਕੋਈ ਅਜਿਹੀ ਸੋਚ ਸੋਚਦੇ ਵੀ ਜਿਹੜਾ ਹੈ ਜਿਸ ਦੀ ਰੂਹ ਕੰਬ ਜਾਵੇ, ਅਜਿਹੀ ਜਿਹੜਾ ਸੁਨੇਹਾ ਹੈ ਉਹ ਸਮਾਜ ਦੇ ਵਿੱਚ ਦੇਣਾ ਚਾਹੀਦਾ। ਇਸ ਦੇ ਨਾਲ ਹੀ ਉਹਨਾਂ ਨੇ ਕਿਹਾ, ਜੇਕਰ ਅਸੀਂ ਗੱਲ ਕਰੀਏ ਫੈਮਿਲੀਜ਼ ਦੀ, ਪਰਿਵਾਰਕ ਮੈਂਬਰਾਂ ਦੀ, ਤਾਂ ਪਰਿਵਾਰ ਦੇ ਵਿੱਚ ਮਾਂ-ਪਿਓ ਜਿਹੜੇ ਨੇ ਉਹਨਾਂ ਦੇ ਉੱਤੇ ਵੀ ਕੋਈ ਨਾ ਕੋਈ ਅਸਰ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ ਹੈ, ਕਿਉਂਕਿ ਧੀਆਂ ਨੂੰ ਪੜ੍ਹਾਉਣ ਦੇ ਵਿੱਚ ਮਾਂ-ਪਿਓ ਜਿਹੜੇ ਨੇ ਉਹਨਾਂ ਦੇ ਲਈ ਇੱਕ ਵੱਡਾ ਸਵਾਲ ਖੜ੍ਹਾ ਕੀਤਾ ਹੈ, ਇੱਕ ਡਰ ਜਿਹੜਾ ਹੈ ਉਹ ਪੈਦਾ ਕੀਤਾ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਮਾਂ-ਪਿਓ ਅੱਗੇ ਵੀ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਪੜ੍ਹਾਉਣਾ ਨਾ ਛੱਡਿਆ ਜਾਵੇ, ਉਹਨਾਂ ਨੂੰ ਚੰਗੀ ਪੜ੍ਹਾਈ, ਚੰਗੀ ਸਿਖਲਾਈ ਜਿਹੜੀ ਹੈ ਉਹ ਦਿੱਤੀ ਜਾਵੇ। ਇਸ ਦੇ ਨਾਲ ਉਹਨਾਂ ਨੇ ਕਿਹਾ ਹੈ ਕਿ ਕੁਝ ਲੋਕ ਜਿਹੜੇ ਨੇ ਉਹ ਅਜਿਹਾ ਸ਼ਰਮਸਾਰ ਕੁਝ ਕਰ ਦਿੰਦੇ ਨੇ ਜਿਸ ਦੇ ਨਾਲ ਸਮਾਜ ਨੂੰ ਜਿਹੜਾ ਹੈ ਸਿਰ ਝੁਕਾਉਣਾ ਪੈਂਦਾ ਹੈ। ਹਰ ਕੋਈ ਅਜਿਹਾ ਨਹੀਂ ਹੁੰਦਾ, ਪਰ ਉਹਨਾਂ ਨੇ ਕਿਹਾ ਹੈ ਕਿ ਸਰਕਾਰ ਨੂੰ ਚਾਹੀਦਾ ਹੈ ਅਜਿਹਾ ਕਾਨੂੰਨ ਜਿਹੜਾ ਹੈ ਉਹ ਲਾਗੂ ਕੀਤਾ ਜਾਵੇ ਤੇ ਕਾਨੂੰਨ ਦੇ ਤਹਿਤ ਅਜਿਹੀ ਸਜ਼ਾ ਮਿਲਣੀ ਚਾਹੀਦੀ ਹੈ ਤਾਂ ਜੋ ਕੋਈ ਵੀ ਅਜਿਹਾ ਕੰਮ ਕਰਨ ਦੇ ਬਾਰੇ ਸੋਚੇ ਤਾਂ ਉਸ ਦੀ ਰੂਹ ਤੱਕ ਕੰਬ ਜਾਵੇ। ਤੇ ਆਓ ਹੁਣ ਗੱਲਬਾਤ ਕਰਦੇ ਹਾਂ NGOs ਦੀ ਪ੍ਰੈਜ਼ੀਡੈਂਟਸ ਦੇ ਨਾਲ, ਹੋਰ ਕੀ ਕੀ ਇਸ ਦੌਰਾਨ ਉਹਨਾਂ ਨੇ ਸੁਨੇਹਾ ਦਿੱਤਾ ਹੈ, ਆਓ ਸੁਣਦੇ ਹਾਂ।
आज हम सारी संस्थाएं जो हैं हमारी, जितने भी प्रेसिडेंट है, यहाँ पर इकट्ठे हुए हैं, क्योंकि जो कलकत्ता में डॉक्टर लड़की के साथ रेप हुआ है, ये बहुत ही शर्मनाक बात है, क्योंकि लड़कियां माँ बाप घर से भेजते हैं, उनको पढ़ाते हैं, लिखाते हैं, ताकि वो पढ़ लिख कर कुछ बने और अपने पैरों पर खड़ी हो सके। इतने पैसे, लाखों के हिसाब से वो पैसे अपनी लड़कियों पे लगाते हैं, पर क्या फायदा हुआ? लड़कियों को पढ़ा के लिखा के डॉक्टर भी बनाया उन्होंने, तो वो बच्ची बची नहीं तो फायदा क्या? उसके माता पिता पर क्या बीत रही होगी? अकेली वही लड़की नहीं है, हमारे पूरे भारत में ऐसी कई लड़कियां हैं जिनके साथ ऐसे रेप केस होते हैं। और ये जो बात है, बहुत शर्मनाक है। हमारे जो राजनीतिक नेता हैं और हमारी जो सरकार है, उनको चाहिए कि इनके लिए एक ऐसा कानून बनाए कि जो भी लड़का किसी लड़की के साथ रेप करता है, उसको उसी टाइम फांसी देनी चाहिए।
एक बार फांसी दी जाएगी तो बाकी जो सारे लड़के हैं, वो बहुत सोच समझ कर जो स्टेप उठाएंगे, उनके दिल में एक डर पैदा होएगा कि हमें फांसी हो सकती है। इसलिए मैं उन जो लड़की हमारी चली गई है, उसके मैं भगवान से ये प्रार्थना करूंगी, उनको अपनी शरण में ले, उसकी आत्मा को शांति मिले और उसके पेरेंट्स को भी इस दुख को सहने की शांति मिले। और हमें ये बहुत दुख हो रहा है कि हमारी जो देश की लड़कियां, उनके साथ ऐसा हो रहा है। इसी डर से लोग अपनी लड़कियों को घर से बाहर नहीं जाने देते। एक मैंने कल परसों भी सुना है कि एक बस में भी, पंजाब रोड की बस में भी एक लड़के के साथ रेप हुआ है। तो लड़कियां कैसे बाहर जाएंगी? हम वैसे तो कहते हैं लड़कियों को पढ़ाओ लिखाओ, तो फिर फायदा क्या पढ़ाने लिखाने का, अगर हमारी लड़कियां ऐसे दरिंदों का शिकार बन जाए। और मैं बस सरकार से यही अपील करना चाहती हूँ कि इनके लिए फांसी की सजा होनी चाहिए।
ਸਭ ਨੂੰ ਪਤਾ, ਕਲਕੱਤੇ ਵਿੱਚ ਗਵਰਨਮੈਂਟ ਕਾਲਜ ਵਿੱਚ ਇੱਕ ਲੇਡੀ ਡਾਕਟਰ ਦੇ ਨਾਲ ਜੋ ਹੋਇਆ, ਉਹ ਮੈਨੂੰ ਲੱਗਦਾ ਦੱਸਣ ਦੀ ਕੋਈ ਲੋੜ ਨਹੀਂ ਹੈਗੀ। ਤੇ ਉਹ ਐਕਸਪ੍ਰੈਸ ਕਰਨ ਵਾਸਤੇ, ਐਸਾ ਜਘੰਨ ਅਪਰਾਧ ਨੂੰ ਐਕਸਪ੍ਰੈਸ ਕਰਨ ਵਾਸਤੇ ਮੇਰੇ ਕੋਲ ਸ਼ਬਦ ਵੀ ਨਹੀਂ ਹੈਗੇ। ਸੋਚਦੇ ਅੱਖਾਂ 'ਚ ਆਂਸੂ ਆ ਜਾਂਦੇ। ਸਿਰਫ ਇੱਕੋ ਗੱਲ ਹੈ, ਅਸੀਂ ਜਿੰਨੇ ਪਠਾਨਕੋਟ ਦੇ ਜਿੰਨੇ ਵੀ NGOs ਹੈ, ਸਭ ਨੇ ਇਕੱਠੇ ਮਿਲ ਕੇ ਇੱਕ ਫੈਸਲਾ ਕੀਤਾ ਹੈ ਕਿ ਜਾਗਰੂਕਤਾ ਲਿਆਉਣ ਵਾਸਤੇ ਸ਼ਹਿਰ 'ਚ ਕੁਛ ਤੇ ਕਰੀਏ। ਤੇ ਅੱਜ ਅਸੀਂ ਸਾਰੇ ਮਿਲ ਕੇ ਇੱਥੇ ਇਕੱਠੇ ਹੋਏ ਹਾਂ। ਸਾਨੂੰ ਕਿਸੇ ਨੂੰ ਆਪਣੇ ਨਾਮ ਦੀ, ਆਪਣੀ ਮਸ਼ਹੂਰੀ ਦੀ ਕੋਈ ਲੋੜ ਨਹੀਂ। ਅਸੀਂ ਸਿਰਫ ਉਸ ਲੜਕੀ ਨੂੰ ਜਸਟਿਸ ਮਿਲੇ, ਉਹਦੇ ਵਾਸਤੇ ਇੱਥੇ ਇਕੱਠੇ ਹੋਏ ਹਾਂ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।